ਦਲ ਪੰਥ ਮਿਸਲ ਸ਼ਹੀਦਾਂ ਤਰਨਾ ਦਲ ਮਹਾਂਪੁਰਸ਼ਾਂ ਦੀ ਰਹਿਨੁਮਾਈ ਦੇ ਹੇਠ ਅੱਜ ਵੱਡੀਆਂ ਰੌਣਕਾਂ ਲੱਗਣ ਜਾ ਰਹੀਆਂ ਨੇ। ਕਬੱਡੀ ਦੀਆਂ ਟੀਮਾਂ ਖੇਡ ਦੇ ਮੈਦਾਨ ਦੇ ਵਿੱਚ ਪੁੱਜ ਗਈਆਂ। ਛੋਟੀਆਂ ਟੀਮਾਂ ਦੇ ਲਈ ਮੁਕਾਬਲੇ ਦੀ ਸ਼ੁਰੂਆਤ ਹੋਵੇਗੀ। ਉਸਤਾਦ ਲੋਕ ਨੇ ਟੋਟੀਆਂ ਪਿੰਡ ਤੋਂ, ਦਲ ਪੰਥ ਦੇ ਵਿੱਚ ਸੇਵਾਵਾਂ ਵੀ ਨਿਭਾਉਂਦੇ ਆ। ਲੈ ਵੀ ਉਸਤਾਦਾ, ਕਰ ਦੇ ਇੱਕ ਵਾਰ, ਪਾ ਦੇ ਬਾਤ।
ਹੈਲੋ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਅੱਜ ਵੱਡੀਆਂ ਲੱਗੀਆਂ ਰੌਣਕਾਂ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ, ਤੇ ਪਹਿਲਾ ਮੈਚ ਹੋ ਚੁੱਕਿਆ ਹੈ 40 ਸਾਲਾਂ ਵਾਲਾ, ਤੇ ਹੁਣ ਭੇੜ ਹੋਣ ਲੱਗਿਆ ਹੈ। ਛੋਟੇ ਬੱਚਿਆਂ ਦੀਆਂ ਟੀਮਾਂ ਹੈ ਤੇ ਮੇਰਾ ਵੀਰ ਬਹੁਤ ਸੋਹਣਾ ਬੁਲਾਰਾ ਹੈ। ਬਾਬੇ ਸ਼ਿੰਦਰ ਸਿੰਘ ਜੀ ਭਿੱਖੀ ਵੰਡੀਏ, ਉਹ ਵੀ ਪਹੁੰਚ ਗਏ ਨੇ ਸਟੇਜ ਤੇ, ਉਹਨਾਂ ਦਾ ਵੀ ਧੰਨਵਾਦ ਹੈ ਤਹਿ ਦਿਲ।
ਇਹਦੀ ਇੱਕ ਜ਼ਿੰਮੇਵਾਰੀ ਸਾਰਿਆਂ ਭਰਾਵਾਂ ਨੇ ਸਾਂਭਣੀ ਹੈ। ਬਹੁਤ ਵੱਡਾ ਧੰਨਵਾਦ ਹੋਵੇਗਾ ਮਹਾਂਪੁਰਸ਼ਾਂ ਦਾ ਇੱਥੇ ਪਹੁੰਚਣ ਦੇ ਉੱਪਰ। ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਦਵਿੰਦਰ ਸਿੰਘ ਜੀ ਅਕਾਲੀ, ਮਿਸਲ ਸ਼ਹੀਦਾਂ ਜਥੇ ਨਵਾਬ ਕਪੂਰ ਸਿੰਘ ਜੀ ਬੁੱਢਾ ਦਲ, ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਜਿਹੜੀਆਂ ਵੀ ਜਥੇਬੰਦੀਆਂ ਪੁੱਜ ਰਹੀਆਂ, ਸਿੰਘ ਸਾਹਿਬ ਜਥੇਦਾਰ ਮਹਾਂਪੁਰਸ਼ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਦਲ ਪੰਥ ਮਿਸਲ ਸ਼ਹੀਦਾਂ ਤਰਨਾ ਦਲ, ਮਹਾਂਪੁਰਸ਼ਾਂ ਦੇ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ ਹੈ।
ਬਾਬਾ ਦਵਿੰਦਰ ਸਿੰਘ ਜੀ, ਤਰਨਾ ਦਲ, ਬੁੱਢਾ ਦਲ, ਨਵਾਬ ਕਪੂਰ ਸਿੰਘ ਜੀ, ਬਾਬਾ ਸ਼ੇਰ ਸਿੰਘ ਜੀ ਕੋਟ ਈਸੇ ਖਾਂ ਵਾਲੇ, ਹੋਰ ਸੰਤ ਮਹਾਂਪੁਰਖਾਂ ਨੂੰ ਜੀ ਆਇਆਂ ਨੂੰ। ਮਿਸਲ ਸ਼ਹੀਦਾਂ ਤਰਨਾ ਦਲ, ਬਾਬਾ ਜੀ ਬਾਬਾ ਸਿੰਘ ਜੀ ਤਰਨਾ ਦਲ ਭਿੱਖੀ ਵਿੰਡੀਏ ਮਹਾਂਪੁਰਖ ਸਟੇਜ ਤੇ ਆ ਗਏ ਨੇ।
ਲੈ ਵੀ ਜਵਾਨਾ, ਲੈ ਵੀ ਤੁਸੀਂ ਗੁਰੂ ਦੇ ਸਿੱਖ ਆ, ਚਲੋ ਇਹ ਵੀ ਸਿੱਖ ਹੀ ਸਹੀ। ਲੈ ਵੀ ਜਵਾਨਾ, ਨਿਕਲਣਾ ਨਹੀਂ। ਔਰਲੇ ਦਾ ਵੇਲਾ ਫੀਮ ਵਰਗਾ ਰੰਗ ਈ, ਰੰਗ ਨਾਲ ਰੰਗ ਰਲ ਗਿਆ ਈ, ਰੰਗ ਨਾਲ ਰੰਗ ਰਲ ਗਿਆ ਈ। ਕੋਈ ਨਹੀਂ, ਇਸ ਤਰ੍ਹਾਂ ਹੀ ਫੜੀ ਰੱਖੋ, ਸੁੱਟਣ ਦੀ ਲੋੜ ਨਹੀਂ। ਜੇ ਕੰਮ ਇਦਾਂ ਹੀ ਚੱਲ ਜੇ ਤੇ ਭਾਊ ਦੇ ਕੇ ਕੀ ਲੈਣਾ? ਨਾ ਭਾਊ, ਨਾ, ਨਾ, ਨਾ। ਆਖੋ ਵਾਹਿਗੁਰੂ। ਤੇ ਇਸ ਕਰਕੇ ਨਿਹੰਗ ਸਿਆਂ, ਕਛਹਿਰੇ ਦੀ ਲਾਜ ਰੱਖਣੀ ਕਛਹਿਰੇ ਦੀ। ਉਹ ਇਹ ਤੇ ਸਾਰੇ ਟੱਬਰ ਹੀ ਭੱਜ ਗਿਆ। ਉਹ ਕਿਹੜਾ ਯਾਰ, ਇਹ ਕੋਈ ਗੱਲ ਆ ਨਾ, ਜਵਾਨ ਹੀ ਆ। ਆ ਫੌਜਾਂ ਲੈ ਵੀ ਜਵਾਨਾ, ਗੁੱਟ ਨਾ ਫੜਾਈਂ, ਗੁੱਟ ਨਾ ਫੜਾਈਂ। ਜੇ ਗੁੱਟ ਫੜਾਤਾ, ਪੁੱਤਰਾ ਮੈਨੂੰ ਦੀਂਹਦਾ ਕੋਈ ਨਹੀਂ ਆ। ਭਲਾ ਜੇ ਗੁੱਟ ਨਹੀਂ ਫੜਾਉਣਾ। ਓ ਹੋ ਹੋ। ਜੇ ਤੂੰ ਨਿਕਲ ਆਇਆ ਨਾ ਜਵਾਨਾ, ਇਹ ਬਰਾਬਰ ਦਾ ਨਹੀਂ, ਥੱਲੇ ਵਾਲਾ ਧੱਕੀ ਆਉਂਦਾ। ਇਹ ਪਿਛਾਂਹ ਲੀਕੀ, ਲੀਕੀ, ਉਹ ਲੈ। ਆਪਾਂ ਹੁਣ ਦੱਸਿਆ ਨਹੀਂ, ਉਹਦਾ ਪਤਾ ਲੱਗਾ। ਕਮਾਲ ਹੋ ਗਈ।
ਧੰਨ ਧੰਨ ਬਾਬਾ ਜੀ, ਬਾਬਾ ਦੀਪ ਸਿੰਘ ਸਾਹਿਬ ਸ਼ਹੀਦ, ਬਾਬਾ ਸ਼ਹੀਦਾਂ ਸਿੰਘਾਂ ਦੇ ਬਾਬਾ ਜੀ, ਬਾਬਾ ਜੋਗਾ ਸਿੰਘ ਸਾਹਿਬ ਜੀ, ਮੌਜੂਦਾ ਮੁਖੀ ਮਹਾਂਪੁਰਖ, ਮਹਾਂਪੁਰਖਾਂ ਦੇ ਸਤਿਕਾਰਯੋਗ ਪਿਤਾ ਜੀ, ਬਾਬਾ ਜੀ ਮਹੱਲਿਆਂ ਦੇ ਵਿੱਚ ਹਾਜ਼ਰੀ ਭਰ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਿੰਘਾਂ ਨੂੰ, ਕਿ ਭਾਊ ਬਾਬਾ ਜੀ ਨੇ ਵੀ ਮਹੱਲੇ ਦਾ ਦਰਸ਼ਨ ਦੀਦਾਰਾ ਕਰਨਾ ਤੇ ਆਪਾਂ ਥੋੜ੍ਹੇ ਥੋੜ੍ਹੇ ਸਾਈਡ ਤੇ ਹੋਈਏ। ਮੇਰੇ ਵੀਰ, ਬੇਨਤੀ ਮੰਨੋ। ਸਾਈਡ ਤੇ ਹੋਈਏ। ਕਬੱਡੀ ਦਾ ਮੈਚ ਹੋ ਗਿਆ, ਕਬੱਡੀ ਦੇ ਮੈਚ ਦਾ ਆਨੰਦ ਮਾਣੀਏ। ਬਾਬਾ ਜੀ।